NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੀ ਲਗਾਤਾਰ ਤੁਹਾਨੂੰ ਅਪਡੇਟ ਦੇ ਰਹੇ ਹਾਂ। ਇਸ ਵਕਤ ਤਕਰੀਬਨ ਸ਼ਾਮ ਦਾ ਟਾਈਮ 7 ਵਜੇ ਦੇ ਤਕਰੀਬ ਟਾਈਮ ਹੋ ਚੁੱਕਾ ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਚੁੱਕਿਆ ਹੈ, ਲਗਾਤਾਰ ਵੱਧ ਰਿਹਾ। ਤੇ ਇੱਧਰ ਦੀ ਤਸਵੀਰ ਦਿਖਾ ਦਿੰਦੇ ਕਿ ਦਰਿਆ ਦਾ ਜੋ ਪਾਣੀ ਹੈ ਬੰਨ੍ਹ ਦੇ ਤਕਰੀਬਨ ਲੱਗ ਚੁੱਕਿਆ ਹੈ। ਕਈ ਸਟੱਡ ਸੀ, ਉਹ ਪਾਣੀ ਦੇ ਵਿੱਚ ਡੁੱਬ ਚੁੱਕੇ। ਤੱਕ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਬਹੁਤ ਸਾਰੇ ਦੇ ਵਹਾਅ ਦੇ ਵਿੱਚ ਵਹਿ ਗਈਆਂ ਵਾ ਔਰ ਤੇ ਜਿਸ ਕਿਸਾਨ ਦਾ ਸਾਰਾ ਕੁਛ ਇਸ ਦਰਿਆ ਦੇ ਵਿੱਚ ਡੁੱਬ ਜਾਵੇ ਤਾਂ ਗੱਲ ਸਾਫ਼ ਹੈ ਕਿ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਆ। ਇਹ ਵੀਰ ਜੀ ਨੇ, ਇਹਨਾਂ ਦੇ ਹਾਲਾਤ ਇਹਨਾਂ ਤੋਂ ਜਾਣਦੇ ਆ। ਬਾਈ ਜੀ, ਦਰਿਆ ਸਤਲੁਜ ਪੂਰਾ ਉਫਾਨ ਤੇ ਆ, ਪਾਣੀ ਬਹੁਤ ਜ਼ਿਆਦਾ ਵੱਧ ਰਿਹਾ, ਕੀ ਹਾਲਾਤ ਹੈ, ਕੀ ਨੁਕਸਾਨ ਹੋਇਆ ਤੁਹਾਨੂੰ?
ਪਹਿਲਾਂ 2023 ਚ ਮਾਰ ਸਾਨੂੰ ਪਈ ਆ ਬਹੁਤ ਜ਼ਿਆਦਾ ਸਰ। ਅੱਜ ਵੀ ਸਾਡੇ ਇੰਨੇ ਗੰਨੇ ਦੀ ਹਾਲਾਤ ਮਾੜੀ ਹੋਈ ਪਈ ਆ, ਮੈਂ ਡੁੱਬਿਆ ਪਿਆ ਪੂਰਾ, ਵੀ ਅਸੀਂ ਕੀ ਕਰ ਸਕਦੇ ਹਾਂ ਸਾਨੂੰ ਵੀ ਅੱਜ ਅਸੀਂ ਮਰਨ ਦੇ ਕਿਨਾਰੇ ਆ।
ਬਾਈ ਜੀ, ਦੂਜੇ ਪਾਸੇ ਸੀਐਮ ਮਾਨ ਲਗਾਤਾਰ ਦਰਿਆਵਾਂ ਦਾ ਦੌਰਾ ਕਰ ਰਿਹਾ, ਕਹਿੰਦੇ ਕਿ ਮੁਰਗਿਆਂ ਦਾ ਮੁਆਵਜ਼ਾ ਦਿੱਤਾ ਜਾਓ।
ਦੌਰੇ ਇੱਥੇ ਤਾਂ ਕੋਈ ਨਹੀਂ ਕਰ ਰਿਹਾ, ਕੋਈ ਨਹੀਂ ਕਰ ਰਿਹਾ।
ਕੀ ਕੀ ਲੱਗਦਾ ਤੁਹਾਡੇ ਤੱਕ ਕੋਈ ਪ੍ਰਸ਼ਾਸਨ ਨੇ ਪਹੁੰਚ ਕੀਤੀ ਹੁਣ ਤੱਕ?
ਨਹੀਂ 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 ਸਰ, ਕਿਸੇ ਨੇ ਕੀਤੀ ਨਾ। ਤਾਂ ਸਾਡਾ 2023 ਚ ਰੇਤਾ ਪਿਆ ਸੀ ਨਾ ਕਦੀ ਉਦੋਂ ਤੱਕ ਸਾਨੂੰ ਇਮਾਮ ਨੇ ਕਿਸੇ ਨੇ ਗੱਲ ਕੀਤੀ। ਅਸੀਂ ਤਾਂ ਫਰਦਾਂ ਤੱਕ ਰੇਤਾ ਚੁਕਾਉਣ ਵੀ ਕੱਢ ਦੋ ਸਾਨੂੰ, ਉਹ ਸਾਨੂੰ ਉਦੋਂ ਤੱਕ ਵੀ ਉਹ ਸਾਨੂੰ ਉਹਨਾਂ ਨੇ ਪਰੇਸ਼ਾਨ ਕੀਤਾ ਪੂਰਾ। ਪਰ ਅੱਜ ਅਸੀਂ ਅੱਜ ਦੁਖੀ ਹੋ ਗਏ, ਅੱਜ ਇਹ ਗੱਲਾਂ ਫੇਰ ਵੀ ਕਰ ਰਹੇ ਹਾਂ। ਪਰ ਸਾਡਾ ਜਿਹੜਾ ਅਸੀਂ ਜ਼ਮੀਨ ਬਣਾਈ ਸੀ, ਉਹਨੂੰ ਜ਼ਮੀਨ ਬਣਾਈ ਔਰ ਗੰਨਾ ਉੱਥੇ ਲਾਇਆ, ਪਰ ਅੱਜ ਉਹ ਗੰਨਾ ਵੀ ਸਾਡਾ ਡੁੱਬ ਚੁੱਕਾ ਹੈ। ਅੱਜ ਇਹ ਪੂਰਾ ਅਸੀਂ ਅੱਜ ਮਰਨ ਕਰਾ ਰਹੇ ਹਾਂ।
ਗੰਨੇ ਦੇ ਵਿੱਚ ਕਿੰਨਾ ਕਿੰਨਾ ਫੁੱਟ ਪਾਣੀ ਖੜਾ ਹੈ ਜੀ?
10-10 ਫੁੱਟ ਸਰ।
ਪਾਣੀ ਕਾਫੀ ਜ਼ਿਆਦਾ। ਤੇ ਜੇਕਰ ਬਾਈ ਦੂਜੀ ਗੱਲ ਕਰੀਏ, ਝੋਨੇ ਦੀ ਫਸਲ ਦਾ ਵੀ ਨੁਕਸਾਨ ਕੁਝ ਹੋਇਆ ਜੀ?
ਹਾਂਜੀ, ਫੁੱਲ ਨੁਕਸਾਨ। ਫੇਰ ਉਹ 10 ਫੁੱਟ ਗੰਨੇ 'ਚ ਪਹੁੰਚ ਗਿਆ, ਤੁਸੀਂ ਦੱਸੋ ਵੀ ਆਪਾਂ ਕੀ ਕਹਿ ਸਕਦੇ ਹਾਂ।
ਪ੍ਰਸ਼ਾਸਨ ਤੋਂ ਕੋਈ ਮੰਗ ਡਿਮਾਂਡ ਕਰਦੇ ਹੋ?
ਮੰਗ ਡਿਮਾਂਡ ਕੀ ਕਰਦੇ ਆ, ਉਹ ਪ੍ਰਸ਼ਾਸਨ ਆ ਨਹੀਂ ਰਿਹਾ ਸਾਡੇ ਕੋਲ, ਕੋਈ ਵੀ ਨਹੀਂ ਆ ਰਿਹਾ।
ਤਾਂ ਹਾਲਾਤ ਕਿਸਾਨਾਂ ਦੇ ਹੋ ਚੁੱਕੇ ਆ ਕਿ ਮਿਹਨਤ ਦੇ ਨਾਲ ਫਸਲ ਪਾਲੀ, ਬਹੁਤ ਜ਼ਿਆਦਾ ਨੁਕਸਾਨ ਹੈ। ਹਾਂਜੀ ਵੀਰ ਜੀ।
ਹਾਂਜੀ, ਤਰਸੇਮ ਸਿੰਘ ਬੋਲ ਰਿਹਾ, ਤਰਸੇਮ ਸਿੰਘ ਕੰਨੀਆਂ ਖੁਰਦ।
ਤੇ ਬਾਈ ਜੀ ਇੱਕ ਹੋਰ ਗੱਲ ਹੈ, ਹਾਂਜੀ ਬਾਈ ਜੀ, ਇੱਕ ਹੋਰ ਗੱਲ ਹੈ, ਇਹ ਜੋ ਬੰਨਾਂ ਦੇ ਨਾਲ ਪਾਣੀ ਹੁਣ ਤੱਕ ਲੱਗ ਚੁੱਕਿਆ ਤੇ ਬੰਨਾਂ ਨੂੰ ਕਿੰਨਾ ਕੁ ਨੁਕਸਾਨ ਹੈ ਇੱਥੇ?
ਹਾਂਜੀ, ਸਾਡੇ ਬੰਨਾਂ ਨੂੰ ਵੀ ਬਹੁਤ ਜ਼ਿਆਦਾ ਸਰ, ਜਿੰਨਾ ਕਿ ਇਹ ਜਿੰਨਾ ਪਾਣੀ ਉਫਾਨ ਤੇ ਅੱਜ ਇਹ ਨੁਕਸਾਨ ਕਰ ਰਿਹਾ, ਸਾਨੂੰ ਪਤਾ ਵੀ ਸਾਡੇ ਇਹ ਅੱਜ ਨਹੀਂ ਘਰ, ਸਾਡੇ ਘਰ ਵੀ ਨਾਲ ਹੀ ਆ, ਬਿਲਕੁਲ ਖਤਰੇ ਦੇ ਅਸੀਂ ਕੋਲੇ ਆ।
ਘਰਾਂ ਨੂੰ ਵੀ ਨੁਕਸਾਨ ਹੈ।
ਹਾਂ, ਘਰਾਂ ਨੂੰ ਨੁਕਸਾਨ ਆ ਫੁੱਲ ਸਰ। ਸਾਨੂੰ ਤਾਂ ਐ ਨਾ ਅੱਜ ਵੀ ਡਿੱਗੇ ਸਾਡੇ ਆ ਵਿੱਚ ਹੀ ਬੈਠੇ ਆ, ਅਸੀਂ ਕਿਹੜਾ ਬਾਹਰ ਆ, ਦਰਿਆ ਦੇ ਵਿੱਚ ਆ। ਸਾਨੂੰ ਚਲੋ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਸਾਡੇ ਘਰ ਆ ਵਿੱਚ। ਅਸੀਂ ਹੁਣ ਕਿੱਦਾਂ ਹੁਣ ਬਾਹਰ ਜਾ ਸਕਦੇ? ਸਾਨੂੰ ਨਾ ਤਾਂ
ਮਾਨ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵੱਡੇ ਦਾਅਵੇ ਕੀਤੇ ਜਾਂਦੇ ਕਿ ਮੁਆਵਜ਼ਾ ਦਿੱਤਾ ਜਾਊਗਾ।
ਮੁਆਵਜ਼ਾ ਤਾਂ ਸਾਨੂੰ ਪਹਿਲਾਂ ਮੁਰਗੀਆਂ ਵਾਲਾ ਵੀ ਮਿਲ ਗਿਆ ਤੇ ਹੁਣ ਅਗਾਂਹ ਵੀ ਮਿਲ ਜੂ। ਸਾਨੂੰ ਪਹਿਲਾਂ ਵੀ ਬੜੇ ਮਿਲ ਗਏ, 23 ਵਾਲਾ ਮਿਲ ਗਿਆ ਸਾਨੂੰ, ਹੁਣ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਿਲ ਗਿਆ ਸਾਨੂੰ। ਅਕਾਲੀ ਦਲ ਤੇ ਕਾਂਗਰਸ ਨੇ ਪਹਿਲਾਂ ਦਿੱਤੇ ਸੀ, ਪਰ ਇਸ ਤੋਂ ਬਾਅਦ ਕਾਂਗਰਸ ਨੇ ਨਾ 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 ਨਾ, ਇਹ ਝਾੜੂ ਵਾਲੀ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ।
ਸੱਤਾ 'ਚ ਜੋ ਸਰਕਾਰ ਇਹਨਾਂ ਕੁਝ ਦਿੱਤਾ ਹੁਣ ਤੱਕ? ਝਾੜੂ ਤੋਂ ਅੱਕੇ ਹੋਏ, ਦੁਖੀ ਹੋਏ ਪਏ।
ਹਾਂ, ਦੁਖੀ, ਪੂਰੇ ਦੁਖੀ ਹਾਂ।
ਤਾਂ ਕਿਤੇ ਨਾ ਕਿਤੇ ਸਰਕਾਰ ਜੋ ਵੱਡੇ ਦਾਅਵੇ ਕਰਦੀ ਹੈ ਕਿ ਮੁਆਵਜ਼ੇ ਦਿੱਤੇ ਜਾਣਗੇ ਮੁਰਗੀਆਂ ਬੱਕਰੀਆਂ ਦੇ, ਪਰ ਲੋਕ ਅੱਕੇ ਪਏ, ਦੁਖੀ ਹੋਏ ਪਏ। ਹਾਂਜੀ।
ਜਦੋਂ ਮੁਰਗੀ ਦੇ ਦਾਅਵੇ ਕਰਕੇ ਸਾਨੂੰ ਭੈਣ ਤੋਂ ਸਾਡਾ ਨੁਕਸਾਨ ਹੋਇਆ, ਸਾਨੂੰ ਕੱਖ ਸਾਡੇ ਆਣ ਕੇ ਨਾ ਡੀਸੀ ਨੇ, ਨਾ ਏਡੀਸੀ ਨੇ, ਕਿਸੇ ਨੇ ਸਾਡੇ ਸਿਸਟਮ ਨਹੀਂ ਕੀਤਾ ਵੀ ਸਾਨੂੰ, ਹਾਂ ਵੀ ਸਾਡੀ ਸਾਰ ਨਹੀਂ ਲਈ। ਠੀਕ ਆ, ਉਹਦਾ ਕੋਈ ਉਹ ਨਹੀਂ ਹੋਇਆ। ਠੀਕ ਆ,
ਯਾਨੀ ਕਿ ਨੁਕਸਾਨ ਹੋਇਆ।
ਨੁਕਸਾਨ ਸਾਡਾ ਹੋਇਆ ਹੈ, ਪਰ ਸਾਡੇ ਕਿਸੇ ਨੇ ਉਹ ਜਾਣੀ ਉਹਨਾਂ ਦਾ ਸਾਰਾ ਸਿਸਟਮ ਤਾਣਾ ਬਾਣਾ ਉਲਝਿਆ ਪਿਆ, ਬਸ ਸਿੱਧੀ ਗੱਲ।
ਤਾਂ ਬਾਈ ਨੇ ਕਿਹਾ ਕਿ ਅਜੇ ਤੱਕ ਨੁਕਸਾਨ ਦੀ ਸਾਡੀ ਭਰਪਾਈ ਕਿਸੇ ਨੇ ਨਹੀਂ ਕੀਤੀ, ਪਰ ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ। ਲਗਾਤਾਰ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਅੱਗੇ ਤੱਕ ਤਸਵੀਰ ਦੇਖ ਲਓ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ, ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਇਹ ਏਰੀਆ ਹਾਲਾਂਕਿ ਕਾਫੀ ਜ਼ਿਆਦਾ ਉੱਚਾ ਹੈ, ਲੋਹੀਆਂ ਏਰੀਆ ਤੋਂ ਉੱਚਾ ਹੈ, ਪਰ ਫਿਰ ਵੀ ਪਾਣੀ ਕਾਫੀ ਜ਼ਿਆਦਾ ਹੈ। ਇੱਧਰ ਨਜ਼ਰ ਮਾਰੀ ਤਾਂ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ। ਇੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਆ ਕਿ ਦਰਿਆ ਦਾ ਜੋ ਪਾਣੀ ਹੈ ਬੰਨ ਦੇ ਨਾਲ ਲੱਗ ਚੁੱਕਿਆ। ਬਾਈ ਦੀ ਗੰਨੇ ਦੀ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ। ਝੋਨੇ ਦੀ ਫਸਲ ਤਾਂ ਬਰਬਾਦ ਹੋਣੀ ਹੋਣੀ ਸੀ, ਪਰ ਕਿਉਂਕਿ ਗੰਨੇ ਦਾ ਪਾਣੀ ਸਹਿਣਯੋਗ ਹੁੰਦਾ, ਪਰ ਗੰਨੇ ਦੀ ਫਸਲ ਵੀ, ਗੰਨੇ ਜੋ ਗੰਨਾ ਸੀ ਉਹ ਵੀ ਪਾਣੀ ਦੇ ਵਹਿ ਦੇ ਵਿੱਚ ਡੁੱਬ ਚੁੱਕਿਆ। ਤਾਂ ਵੱਡੀ ਅਪਡੇਟ ਇਸ ਟਾਈਮ ਦੀ ਵੱਡੀ ਖਬਰ ਤੁਹਾਡੇ ਸਾਹਮਣੇ। ਅਜੇ ਤੱਕ ਦਰਿਆ ਦਾ ਜੋ ਪਾਣੀ ਹੈ ਉਤਰਿਆ ਨਹੀਂ ਹੈ, ਘਟਿਆ ਨਹੀਂ ਹੈ ਪਾਣੀ। ਸਭ ਤੋਂ ਵੱਡੀ ਅਪਡੇਟ ਹੈ ਕਿ ਲਗਾਤਾਰ ਪਾਣੀ ਵੱਧ ਰਿਹਾ। ਇੱਧਰ ਦੇ ਤਸਵੀਰਾਂ ਦੇਖ ਲਓ ਜਾਂ ਇੱਧਰ ਦੇ ਮੇਰੇ ਦੂਜੇ ਪਾਸੇ ਦੇਖ ਲਓ, ਇਹ ਚਾਰੇ ਪਾਸੇ ਪਾਣੀ ਪਾਣੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਭਗਵੰਤ ਮਾਨ ਸਰਕਾਰ ਬਾਰੇ ਕੀ ਸੋਚਦੇ ਹੋ? ਸਾਬਕਾ ਸਰਕਾਰ ਬਾਰੇ ਕੀ ਸੋਚਦੇ ਹੋ? ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ, ਜੋ ਟੀਵੀ ਦੀ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।